ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਵੀ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਆਏ ਸੀਗੇ ਜੀ ਪਾਤੜਾਂ ਖਨੌਰੀ ਬਾਰਡਰ ਤੇ, ਜਿਹੜਾ ਇਹ ਹਰਿਆਣਾ ਵੱਲੋਂ ਸੀਲ ਕੀਤਾ ਗਿਆ ਹੈਗਾ। ਇਹ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਹਰਿਆਣਾ ਪੁਲਿਸ ਖੜੀ ਹੈ ਸਾਰੀ, ਤੇ ਇੱਧਰ ਆਪਣੇ ਲੋਕ ਪੰਜਾਬ ਦੇ। ਇਹ ਦੇਖੋ ਜੀ, ਕਿੰਨਾ ਪੱਕਾ ਪ੍ਰਬੰਧ ਹੈ। ਇਹ ਅੱਗੇ ਆਹ ਦੇਖੋ, ਇਹ ਹਰਿਆਣਾ ਬਾਰਡਰ ਆ ਸਾਰਾ ਜੀ। ਜੇ ਤੁਹਾਨੂੰ ਸਕਰੀਨ ਵਿੱਚ ਦਿਖ ਰਿਹਾ ਹੈਗਾ, ਉਹਨਾਂ ਦੀ ਚੇਤਾਵਨੀ ਲੱਗੀ ਤੇ ਆਹ ਆਪਣਾ ਫਲੈਗ ਲੱਗਿਆ ਹੋਇਆ ਇੱਧਰੋਂ ਪੰਜਾਬ ਵੱਲੋਂ।
ਭੱਜੇ ਫਿਰਨਗੇ ਬੇਬੇ, ਪੋਤੇ ਪੋਤੀ ਕਹਿੰਦੀ ਹੈ ਬੁੜੀ ਸੂਟ ਸਵਾ ਕੇ ਦਊਗੀ।
ਜਿੰਨੀ ਸਖਤਾਈ ਇਹਨਾਂ ਨੇ ਇੱਥੇ ਹਰਿਆਣਾ ਪੰਜਾਬ ਬਾਰਡਰ ਤੇ ਕਰੀ ਹੈ, ਜਦ ਕਿ ਇਹ ਕਰ ਨਹੀਂ ਸਕਦੇ, ਕਾਨੂੰਨ ਦੇ ਖਿਲਾਫ ਹੈ, ਠੀਕ ਹੈ ਜੀ। ਫਿਰ ਵੀ ਇਹਨਾਂ ਨੇ ਇੰਨੀ ਸਖਤਾਈ ਕਰੀ ਹੋਈ ਆ, ਸਖਤਾਈ ਕਰੀ ਹੋਈ ਹੈ। ਜੇ ਕਿਤੇ ਇੰਨੀ ਸਖਤਾਈ ਇਹਨਾਂ ਨੇ ਚੀਨ ਬਾਰਡਰ ਤੇ ਕਰੀ ਹੁੰਦੀ ਤਾਂ ਚੀਨ ਦਿਨੋਂ ਦਿਨ ਭਾਰਤ ਵੱਲ ਨਾ ਵੱਧਦਾ, ਠੀਕ ਹੈ। ਇਹ ਆਪਦੇ ਲੋਕਾਂ ਨੂੰ ਹੀ ਡਰਾਉਂਦੇ ਨੇ। ਤੇ ਜੇਕਰ ਤਾਂ ਚਾਈਨਾ ਵੱਲੋਂ ਹਮਲਾ ਹੁੰਦਾ, ਫਿਰ ਕਹਿਣਗੇ, ਮੋਦੀ ਕਹੂਗਾ ਉਹਨਾਂ ਦਾ ਸਮਾਨ ਬੰਦ ਕਰ ਦਿਓ, ਉਹਨਾਂ ਦੀਆਂ ਐਪਲੀਕੇਸ਼ਨਾਂ ਬੰਦ ਕਰ ਦਿਓ। ਜੇ ਪਾਕਿਸਤਾਨ ਨਾਲ ਹੋਵੇ ਕੋਈ ਗੱਲਬਾਤ, ਹਰਕਤ ਹੋ ਜੇ ਬਾਰਡਰ ਤੇ, ਫਿਰ ਇਹ ਕਹੂਗਾ ਵੀ ਤੁਸੀਂ, ਅਸੀਂ ਐਂ ਕਰ ਦਾਂਗੇ, ਵਾਹ ਕਰਾਂਗੇ, ਉਹਨਾਂ ਨੂੰ ਡਰਾਉਂਦਾ। ਮੋਦੀ ਡਰਦੇ ਨੂੰ ਡਰਾਉਂਦਾ, ਕੁਛ ਨਹੀਂ ਹੈਗਾ। ਇਹ ਹਰਿਆਣਾ ਬਾਰਡਰ ਇਹਨਾਂ ਨੂੰ ਫਾਲਤੂ ਲਾਇਆ ਹੋਇਆ ਸਾਰਾ, ਠੀਕ ਹੈ। ਪੱਟਣ ਨੂੰ ਇਹ ਸਿਰਫ 5 ਮਿੰਟ ਦਾ ਕੰਮ ਆ। ਸਾਰੇ ਬਾਈਆਂ ਦੇ ਵਿੱਚ ਪੂਰਾ ਜੋਸ਼ ਹੈ ਇੱਥੇ। ਬੰਦਿਆਂ ਦੇ ਨਾਲ ਨਾਲ ਬਾਈ ਬੁੜੀਆਂ ਦੇ ਵਿੱਚ ਵੀ ਪੂਰਾ ਜੋਸ਼ ਆ। ਦੇਖੋ, ਬੱਚੇ, ਬਜ਼ੁਰਗ, ਸਿਆਣੇ ਸਾਰੇ ਤਿਆਰ ਹੀ ਨੇ। ਇੱਕ ਵਾਰੀ ਆਗੂ ਹੁਕਮ ਕਰਨ, ਫਿਰ ਤਾਂ ਹਰਿਆਣਾ ਸਰਕਾਰ ਤੇ ਮੋਦੀ ਸਰਕਾਰ ਦੇ ਖਿਲਾਰੇ ਪਾ ਦੇਣਗੇ।
ਦੇਖੋ ਬਈ, ਇੱਥੇ ਪੂਰੀ ਤਰ੍ਹਾਂ ਮਾਹੌਲ ਬਣਿਆ ਹੋਇਆ। ਇੱਥੇ ਹਰ ਇੱਕ ਨੂੰ ਖਾਣ ਨੂੰ ਲੰਗਰ, ਰੋਟੀ, ਚੌਲ, ਗਜਰੇਲਾ, ਮਿੱਠਾ ਪੀਣਾ, ਦੁੱਧ ਪੀਣਾ, ਲੱਸੀ ਪੀਣੀ ਹੈ, ਸਾਰਾ ਕੁਝ ਮਿਲੂਗਾ। ਤੁਹਾਡੇ ਸਾਥ ਦੀ ਲੋੜ ਆ, ਵੱਧ ਤੋਂ ਵੱਧ ਇੱਥੇ ਪਹੁੰਚੋ, ਠੀਕ ਹੈ। ਇਕਜੁੱਟ ਹੋ ਜਾਓ। ਹੁਣ ਝੰਡੇ ਅਲੱਗ-ਅਲੱਗ ਨਾ ਕਰੋ, ਇੱਕ ਝੰਡਾ ਕਰ ਲਓ, ਠੀਕ ਹੈ। ਸਾਰਿਆਂ ਨੂੰ ਬੇਨਤੀ ਹੈ। ਇੱਥੇ ਬਜ਼ੁਰਗਾਂ ਵਾਸਤੇ ਖਾਸ ਧਿਆਨ ਆ ਮੈਡੀਕਲ ਸਹੂਲਤਾਂ ਦਾ, ਠੀਕ ਹੈ। ਮੈਡੀਕਲ ਸਹੂਲਤਾਂ ਵੀ ਮਿਲਦੀਆਂ ਨੇ ਬਜ਼ੁਰਗਾਂ ਨੂੰ, ਜਿਨ੍ਹਾਂ ਨੂੰ ਸਾਹ ਚੜ੍ਹਦਾ ਹੈ ਜਾਂ ਕੋਈ ਹਾਰਟ ਦੀ ਪ੍ਰੋਬਲਮ ਹੈ ਜਾਂ ਪਾਥਰੀ, ਕੁਛ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰੋਬਲਮ ਹੈ ਤਾਂ ਉੱਥੇ ਮੈਡੀਕਲ ਅਵੇਲੇਬਲ ਹੈ, ਮਿਲਦਾ ਹੈ। ਤੇ ਕਈ ਸੰਸਥਾਵਾਂ ਨੇ, ਜਿਨ੍ਹਾਂ ਵਿੱਚ ਇਹ ਇੱਕ ਸੰਸਥਾ ਹੈਗੀ, ਠੀਕ ਹੈ। ਇਹ ਇਹਨਾਂ ਦਾ ਉੱਪਰ ਬੈਨਰ ਲੱਗਿਆ ਹੋਇਆ ਸੰਸਥਾ ਦਾ, ਜਿਵੇਂ ਖਾਲਸਾ ਏਡ ਵੀ ਹੈ, ਇਹ ਬਾਈਆਂ ਨੇ ਵੀ ਲਾਇਆ ਹੋਇਆ ਹੈਗਾ, ਫਾਈਵ ਰਿਵਰਸ ਹਾਰਟ ਸੰਸਥਾ, ਠੀਕ ਹੈ। ਤੇ ਇੱਥੇ
ਸਖਤਾਈ ਕਰ ਨਹੀਂ ਸਕਦੇ ਇਹ, ਇਹਨਾਂ ਨੇ ਬਹੁਤ ਨਜਾਇਜ਼ ਧੱਕਾ ਕਰਿਆ ਹੋਇਆ ਇੱਥੇ। ਜਿੱਥੇ ਤੱਕ ਤੁਸੀਂ ਦੇਖ ਸਕਦੇ ਹੋ, ਸਾਰਾ ਪੰਜਾਬ ਹੈ ਔਰ ਇਹ ਕੇਸਰੀ ਨਿਸ਼ਾਨ ਸਾਹਿਬ ਲੱਗਿਆ ਹੋਇਆ।
ਪੰਜਾਬ ਦੀ ਹੱਦ।
ਦੇਖੋ, ਇੱਥੇ ਬਾਬਾ ਵੀ ਝੰਡਾ ਲਈ ਫਿਰਦਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ। ਇੱਥੇ ਅੱਗੇ ਹਰਿਆਣਾ ਬਾਰਡਰ ਆ ਗਿਆ। ਪੂਰਾ ਮਾਹੌਲ ਬਣਿਆ ਹੋਇਆ, ਪੂਰੀ ਫੋਰਸ ਲੱਗੀ ਹੈ ਤੇ ਨੌਜਵਾਨਾਂ ਦੇ ਵਿੱਚ ਵੀ ਪੂਰਾ ਜੋਸ਼ ਹੈ। ਜਿੱਥੇ ਤੱਕ ਨਿਗਾਹ ਜਾਂਦੀ ਹੈ, ਪੂਰੀ ਫੋਰਸ ਲੱਗੀ ਹੋਈ ਆ। ਮੋਬਾਈਲ ਜ਼ਿਆਦਾ ਤੱਕ ਜ਼ੂਮ ਨਹੀਂ ਕਰ ਸਕਦਾ, ਜਿੰਨਾ ਕੁ ਜ਼ੂਮ ਕਰਦਾ ਮੈਂ ਤੁਹਾਨੂੰ ਦਿਖਾਤਾ। ਇਹ ਜਿਹੜਾ ਤੁਸੀਂ ਇਕੱਠ ਦੇਖ ਰਹੇ ਹੋ ਬਾਈ ਸਾਰਾ, ਇਹ ਉਹ ਲੋਕ ਨੇਗੇ ਜਿਹੜੇ ਆਪਦੇ ਜਾਗਦੀ ਜ਼ਮੀਰ ਨੂੰ ਲੈ ਕੇ ਧਰਨੇ ਤੇ ਪਹੁੰਚੇ ਨੇ। ਮਰੀਆਂ ਜ਼ਮੀਰਾਂ ਵਾਲੇ ਹਲੇ ਵੀ ਘਰੇ ਬੈਠੇ ਨੇ, ਠੀਕ ਹੈ। ਅੱਜ ਸ਼ਾਮ ਨੂੰ ਜਿਹੜੀ ਮੀਟਿੰਗ ਹੋਣੀ ਆ, ਦਿਨ ਐਤਵਾਰ ਦੀ, 5:30 ਤੋਂ 6 ਦਾ ਟਾਈਮ ਰੱਖਿਆ ਹੈਗਾ ਚੰਡੀਗੜ੍ਹ, ਉਹਨਾਂ ਵਿੱਚ ਜਾਣ ਲਈ ਇਹ ਸਾਰੇ ਬੰਦੇ ਤਿਆਰ ਨੇ। ਬਸ ਪ੍ਰਧਾਨਾਂ ਸਾਹਿਬ ਜੋ ਵੀ ਅਗਵਾਈ ਕਰ ਰਹੇ ਨੇ ਇਹਨਾਂ ਆਪਣੇ ਜੱਥਿਆਂ ਦੀ, ਇਹ ਪ੍ਰਧਾਨ ਸਾਹਿਬ ਨੇ, ਠੀਕ ਹੈ। ਅੱਜ ਸ਼ਾਮ ਤੱਕ ਦੇਖਦੇ ਹਾਂ ਕੀ ਹੱਲ ਨਿਕਲਦਾ। ਦਿੱਲੀ ਤਾਂ ਪਹੁੰਚ ਕੇ ਹੀ ਹਟਣਗੇ, ਇਹ ਨਹੀਂ ਹਟਦੇ। ਇਹ 500-500 ਤੇ ਲਿਆਂਦੇ ਹੋਏ ਨਹੀਂ ਹੈਗੇ ਜਿਹੜੇ ਮੋਦੀ ਭਗਤ ਘਰੇ ਬੈਠੇ ਬੋਲਦੇ ਨੇ, ਠੀਕ ਹੈ। ਉਹ ਉਹਨਾਂ ਵਾਂਗੂ ਨਹੀਂ ਹੈਗੇ, ਇਹ ਆਪਦੀ ਜ਼ਮੀਰਾਂ ਨੂੰ ਜਗਾ ਕੇ ਆਏ ਹੋਏ ਬੰਦੇ ਨੇ। ਜੇ ਵੀਡੀਓ ਵਧੀਆ ਲੱਗੀ ਬਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਣੇ ਰਹਾਂਗੇ ਜੀ ਧਰਨੇ ਦੇ ਨਾਲ, ਤੁਹਾਨੂੰ ਹਰ ਇੱਕ ਖਬਰ ਦਿੰਦੇ ਰਹਾਂਗੇ।